ਇਹਦਾ ਕਿਹਦੀ ਆ ਬਾਈ ਆ?
ਪੱਠ ਦਾ
ਕੀ ਮੁੱਲ ਆ ਇਹਦਾ ਨਿੱਕੀ ਦਾ?
ਲੈ ਵੀ
ਇਹਦਾ ਪੈਂਤੀ ਸੌ।
ਨਹੀਂ ਯਾਰ, ਜਾ ਧੱਕਾ ਜਿੰਨੇ ਦੀ ਹੈਗੀ ਨਾ ਬਾਈ ਵੀ ਨਵਾਂ
ਤੁਸੀਂ ਦੱਸੋ।
ਉਹਨੇ ਦੀ।
ਹੈਗਾ ਬਾਈ, ਆਪਾਂ ਗਲਤ ਨਹੀਂ ਮਗਾਉਣੇ।
ਹਾਂ, ਕੰਨਾਂ ਦਾ ਮੁੱਲ ਨਹੀਂ ਪੈਂਦਾ ਜਾਂਦਾ, ਪਰਲੇ ਦਾ ਕੰਨਾਂ ਦਾ ਪੈ ਸਕਦਾ।
ਸਹੀ ਵਾ, ਕੰਨਾਂ ਦਾ ਪੂਰੀ ਪਿਓਰ ਨਹੀਂ ਹੈਗੀ ਅਜੇ। ਸਹੀ ਕਹਿ ਦੇ।
ਕਿਹੜਾ ਪਿੰਡ ਆਪਣਾ ਬਾਈ?
ਭੁੱਲਰ ਹੈ।
ਭੁੱਲਰ।
ਆ ਮਾੜਾ ਤੁਸੀਂ ਦੱਸਿਓ ਮੈਨੂੰ।
ਹਾਂ, ਸੌਦਾ ਤੇਰਾ ਵੇਚ ਦਿੰਨੇ ਅਸੀਂ ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ, ਪਰ ਜਿੰਨੇ ਦੀ ਚੀਜ਼ ਆ ਵੇਚਾਂਗੇ ਉਹਨੇ ਦੀ, ਉਦੋਂ ਘੱਟ ਫਿਰ ਜ਼ੋਰ ਨਹੀਂ ਲਾਉਂਦਾ।
ਬਸ ਦੇ ਦੇ। ਆ ਲਾ। ਠੀਕ ਆ, ਬਾਈ ਨੇ ਕਿਹਾ ਤੈਨੂੰ ਕੁਛ?
ਕੁਛ ਨਹੀਂ ਦੱਸਿਆ।
ਆ ਲੈ। ਜਾਂ ਪੰਦਰਾਂ ਸੌ ਦੇ।
ਲੈ ਹੱਦ ਆ।
ਉਹ ਠੀਕ ਆ, ਹੁਣ ਕਿੱਡੀ ਖਾ ਗਈ।
ਅਠਾਰਾਂ ਸੌ ਤਾਂ ਪਹਿਲਾਂ ਦੇਈ ਜਾਂਦਾ ਸੀ ਉਹ, ਮੈਂ ਤੈਨੂੰ ਹੀ ਵੇਖਦਾ ਹੀ, ਤੂੰ ਕੀ ਆਣਾ।
ਲੈ ਆ ਫੜ, ਆ ਫੜ, ਆ ਤੇ ਫੜ, ਓਏ ਆ ਤੇ ਫੜ
ਅਠਾਰਾਂ ਸੌ ਤਾਂ ਮੈਨੂੰ ਪਹਿਲਾਂ।
ਫਿਰ ਸੌਦਾ ਨਹੀਂ ਹੁੰਦਾ ਐ ਜੇ ਸਿੱਧੇ ਅਸੀਂ
ਮੇਰਾ। ਜਾਂ ਪੂਰੇ ਦੋ ਹਜ਼ਾਰ ਦੀ ਹੋ ਗਈ।
ਨਹੀਂ ਨਹੀਂ ਯਾਰ,
ਐ ਤੁੱਕੀ ਜਾਈਏ।
ਹੋ ਗਈ।
ਉਹ ਕਮਾਲ ਆ, ਲੈ ਹੱਦ ਆ। ਨਹੀਂ ਨਹੀਂ ਅਠਾਰਾਂ ਨੂੰ ਤਾਂ ਦੋ ਲਾਇਆ।
ਮਾਰਦਾ ਨਹੀਂ ਮਾਰਦਾ, ਛੱਡ ਦੇ।
ਨਹੀਂ ਨਹੀਂ ਯਾਰ, ਉਹ ਬਾਈ ਕਮਾਲ ਆ।
ਪੂਰੇ ਦੋ ਹਜ਼ਾਰ ਦੀ ਕਰਤੀ ਬਾਈ ਯਾਰ, ਕਿੱਡੀ ਕੁ ਪੱਟ ਹੈਗੀ।
ਕੋਈ ਨਹੀਂ
ਉਹ ਨਹੀਂ ਯਾਰ, ਨਹੀਂ ਹੋਣੀ।
ਹਾਂ,
ਹਿੱਸਾ ਦੇਊਗੀ ਤੈਨੂੰ, ਇਹ ਪਾਲਣੀ।
ਦੋ ਸੌ ਨਹੀਂ ਯਾਰ, ਦੋ ਹਜ਼ਾਰ ਦੀ ਥੋੜੀ ਆ, ਹੁੰਦੀ ਤਾਂ ਮੈਂ
ਜਾਣ ਦੇ ਬਾਈ। ਓ ਜਾ,
ਉਹ ਨਹੀਂ ਤੁਹਾਡੇ
ਤੈਨੂੰ।
ਉਹ ਦੋ ਹਜ਼ਾਰ ਨਾਲ ਤੁਲਦੀ ਵੀ ਨਹੀਂ, ਦੋ ਹਜ਼ਾਰ
ਵੇਟ ਤਾਂ ਵੇਖ ਲੈ ਬੱਚਾ
ਹਾਂ,
ਨਾਲ ਤਾਂ ਤੁਲਦੀ ਵੀ, ਢਾਲੇ ਮੰਗਾ ਲੈਂਦੇ ਜੇ
ਓਏ ਤੇ ਆਪਾਂ ਕਿਹੜਾ ਤੋਲ
ਝਾਲੇ ਮੰਗਾ
ਤੁਲਦੀ ਆ ਤਾਂ।
ਕੇ ਕੰਜਰ ਨੇ ਲਿਆਂਦੇ ਆ।
ਲੈਂਦੇ ਆ।
ਕੰਨ ਵੀ ਨਹੀਂ ਆਏ,
ਠੀਕ ਆ ਬਾਈ, ਦੇ ਦੇ।
ਉਹ
ਕੰਨ ਵੀ
ਕੀ ਕਹਿੰਦਾ ਪਰ ਤੂੰ ਕੀ ਕਹਿੰਦਾ?
ਨਹੀਂ ਯਾਰ, ਮੰਨ ਵੀ ਯਾਰ, ਪੱਚੀ ਸੌ ਹੀ ਦੇ ਦੇ।
ਪੱਚੀ ਪੱਚੀ ਸੌ ਦੀ ਹੈ ਨਹੀਂ,
ਨਹੀਂ ਨਹੀਂ,
ਉਹ ਜਾ ਲਿਖਾਈ ਕਰਾ ਦੇਣਗੇ ਯਾਰ, ਜਾ ਹੋ ਗਿਆ, ਜਾ ਲੈ ਜਾ।
ਸਿੱਧਾ ਹੋ ਜਾ। ਜਾਂ ਲਿਖਾਈ ਕਰਾ ਲਾਂਗੇ ਯਾਰ। ਹੋ ਗਈ, ਹੋ ਗਈ ਯਾਰ, ਛੱਡ ਪਰੇ, ਹੋ ਗਈ। ਜਾ ਲੈ ਪੈਸੇ।
ਉਹ ਨਹੀਂ ਬਾਈ,
ਪੱਚੀ ਸੌ ਪਿੱਛੇ ਯਾਰ, ਲੈ ਨਹੀਂ, ਤੈਨੂੰ ਸਹੀ ਦੱਸੀ ਆ।
ਉਹ ਲਿਖਾਈ ਨਾ ਹੋ ਜੂਗੀ ਆ, ਸਾਈ ਕਰ।
ਆ ਲੈ,
ਜਾਂ ਬਾਈ ਸੌ ਦੀ ਹੋ ਗਈ, ਲਿਖਾਈ ਆਪਦੇ ਆਪਦੀ ਹੋ ਗਈ। ਹੋਰ ਕੀ ਆ ਫਿਰ?
ਤੈਨੂੰ ਸਹੀ ਦੱਸ,
ਉਹ ਯਾਰ ਕਿਉਂ ਬਾਈ ਹੁਣ ਧੱਕਾ ਕਰਦਾ ਬਾਈ?
ਦੋ ਸੌ ਦਾ ਨਹੀਂ ਮਾਨ ਕਰਦਾ ਸਾਡਾ ਯਾਰ, ਕੀ ਆ?
ਫੀ ਤਾਂ ਨਾ ਕਰ ਯਾਰ।
ਉਹ ਨਹੀਂ ਕਰਦਾ, ਤੂੰ ਰੋਜ਼ ਬੱਕਰੀਆਂ ਫੜਦਾ, ਡਰਨਾ ਤੂੰ।
ਨਾ ਯਾਰ,
ਜਾ ਹੋ ਗਈ।
ਨਹੀਂ ਯਾਰ, ਲਿਖਾਈ ਲਿਖੂਈ ਤੈਨੂੰ ਸਹੀ ਦੱਸੀ।
ਕਿੰਨੇ ਦੀ ਆ? ਆ ਲਾ ਸਾਡਾ ਉਹ ਮਾਨ ਹੁਣ ਨਾ ਬੋਲ। ਜਾ ਤੇਈ ਸੌ ਦੀ ਹੋ ਗਈ, ਹੋ ਗਈ ਆ। ਜਾ ਹੋ ਗਈ, ਹੋ ਗਈ।
ਉਹ ਵਿਖਾ ਤਾਂ ਦੇ ਹੁਣ ਚੰਗੀ ਤਰੀਆਂ।
ਆ ਲੈ।
ਚਲੋ ਰੱਸੀ ਦਾ ਦੇ ਦੋ
ਲਓ ਵੀ ਤੇਈ ਸੌ ਦੀ ਥੱਲੇ ਛੱਡੀ ਪੱਠ, ਕਹਿੰਦਾ ਥੱਲੇ ਛੱਡ ਦੇ ਬਸ, ਕੋਈ ਨਹੀਂ।
ਉਹ ਰੱਸੀ ਨਹੀਂ ਯਾਰ।
ਲਓ ਵੀ ਤੇਈ ਸੌ ਦੀ ਪੱਠ ਬਾਈ ਬੂਟੇ ਨੇ ਲੈ ਲਈ ਸੂਰੇ ਵਾਲੇ ਵਾਲੇ ਨੇ। ਬਹੁਤ ਬਹੁਤ ਧੰਨਵਾਦ।
ਹੂੰ।
ਤੇ ਬਾਈ ਕਿਹੜਾ ਪਿੰਡ ਸੀ? ਭੁੱਲਰ ਆਪਣਾ।
ਆ ਪੈਸੇ ਲੈ ਲਾ, ਲਿਖਾਈ ਕਰਾ ਦੇ।
ਲੈ ਵੀ ਭੁੱਲਰ ਦੇ ਵੀਰ ਆਏ ਸੀ ਦੋ ਪੱਠਾਂ, ਬੱਕਰਾ ਤੇ ਪੱਠ ਲੈ ਕੇ, ਤੇ ਪੱਠ ਵਿਕ ਗਈ ਉਹਨਾਂ ਦੀ।
ਆ ਲੈ ਬੰਨ ਦੇ ਭਾਵੇਂ ਇੱਥੇ ਡੋਰੀ ਨਾ ਬਾਈ, ਬੰਨ ਦੇ ਲੈ।
ਮੇਰੇ ਡੈਡੀ ਦੀ ਦੋ ਸੌ ਦੇ ਦੇ।
ਲਓ ਬਾਈ ਭੁੱਲਰਾਂ ਤੋਂ ਆਏ ਸੀਗੇ ਬਾਈ। ਲੈ ਵੀ
ਤੇ ਲਿਖਾਈ ਕਿਵੇਂ ਕੀਤੀ ਹੈ ਹੁਣ?
ਲਿਖਾਈ ਆ ਦੋ ਯਾਰ, ਹੱਦ ਹੈ, ਤੂੰ ਆਪ ਹੀ ਕਹਿ ਕੇ ਤੇ ਹੁਣ ਫਿਰ
ਆਪੋ ਆਪਣੀ। ਹਾਂ,
ਨਹੀਂ ਨਹੀਂ,
ਹੋਰ ਕੋਈ ਨਹੀਂ, ਤਾਂ ਉਹਦੇ ਤਾਂ ਹੁਣ ਨਾ ਕਰ ਇਹਦਾ ਤੈਨੂੰ।
ਆਪ ਹੀ ਮੁੱਕਰ ਗਿਆ।
ਨਾ ਝੂਠ ਮਾਰਨਾ ਕਿ
ਸਹੀ ਗੱਲ ਆ
ਉਹ ਪਹਿਲਾਂ ਆਂਦਾ ਸੀ।
ਤੇਈ ਸੌ ਰੁਪਈਆ ਲਿਖਾਈ ਆਪਦਾ ਉਹਦੀ, ਦੋ ਹਜ਼ਾਰ ਚ ਲਿਖਾਈ ਇਹਨਾਂ ਦੀ ਕਰਦਾ ਸੀ ਤੂੰ ਮੰਨੇ।
ਹਾਂ ਹਾਂ, ਉਦੋਂ ਕਰਦਾ ਸੀ।
ਜਿਹੜੀ ਗੱਲ ਆ ਰਾਜੇ, ਸੌ ਪੰਜਾਹ ਪਿੱਛੇ ਨਹੀਂ ਮਾਰ।
ਸਹੀ ਆ, ਸਹੀ ਆ।
ਰਿਸ਼ਤੇਦਾਰ ਯਾਰ।
ਲਓ ਵੀ ਦੋਸਤੋ, ਆਹ ਬੱਕਰਾ ਬਾਈ ਝੋੜਾਂ ਤੋਂ ਲੈ ਕੇ ਆਏ ਆ ਤੇ ਚਾਲੀ ਹਜ਼ਾਰ ਰੁਪਿਆ ਮੰਗਿਆ ਤੇ ਬਾਈ ਨੇ ਲਾਇਆ ਅਠਾਰਾਂ ਹਜ਼ਾਰ, ਲੱਖਾ ਲੈਂਦਾ ਕੱਤਿਆਣੇ ਵਾਲਾ।
ਝੋੜਾ ਪਿੰਡ ਤੁਹਾਡਾ? ਲੱਖੇ ਨੂੰ ਜਾਣਦਾ ਪਰ ਲੱਖਾ ਮੈਨੂੰ ਭੁੱਲ ਗਿਆ।
ਚੱਲ ਕੋਈ ਨਹੀਂ, ਹੁਣ ਜੇ ਥੱਲੇ ਆ ਜਾਏਗਾ ਤਾਂ ਤੈਨੂੰ ਸਾ ਫੇਰ ਦੁਬਾਰਾ ਜਾਣ ਲੂਗਾ।
ਕੀ ਪਤਾ ਜਾਣ ਲਈਏ ਥੱਲੇ ਤੇ ਉਤਰਿਆ।
ਬੰਦੇ ਨੂੰ ਤਾਂ ਬੰਦਾ ਮਿਲਦਾ ਹੀ ਰਹਿੰਦਾ, ਉਹ ਰਾਹ ਨਹੀਂ ਪਾਉਂਦਾ ਅਜੇ ਕੋਈ।
ਸਹੀ ਗੱਲ ਆ,
ਕੋਈ ਨਹੀਂ।
ਬੋਲ ਯਾਰ, ਹਾਂ ਨਾਲ ਹੀ ਗੱਲ ਦੱਸ ਦੇ ਜੇ ਵੇਚਣਾ।
ਲੈ ਵੀ ਸਿਆਣ ਬੰਦਾ ਪਹਿਲਾਂ ਤਾਂ।
ਤੂੰ ਦੱਸ ਦੇ ਯਾਰ ਇੱਕ ਰੇਟ।
ਤੜਕੇ ਫਟਲੀ ਰੱਖੀ ਫਿਰ ਸਾਰੇ ਜਿਹੜੀ ਭਲਾ ਆਪਾਂ ਰੇਟ ਸਭ ਪੱਕਾ ਲਾਵਾਂਗੇ।
ਥੱਲਣ ਦਾ ਕੋਈ ਚੱਕਰ ਨਹੀਂ, ਦੱਸ ਦੇ ਫਿਰ ਪੱਕਾ।
ਤੂੰ ਦੱਸ, ਤੂੰ ਹੀ ਦੱਸ, ਤੂੰ ਹੀ ਦੱਸਣਾ।
ਤੂੰ ਦੱਸ ਦੇ ਯਾਰ, ਇੰਨੇ ਦਾ ਤਾਂ ਹੈ ਨਹੀਂ।
ਹੋਰ
ਤੂੰ ਕੀ ਲਾਇਆ?
ਇਹ ਅਠਾਰਾਂ ਲਈ ਖੜਾ ਲੈ।
ਹੈਂ,
ਮਾਲ ਮੁੱਲ ਹੀ ਲਾਉਣਾ
ਅਠਾਰਾਂ ਹਜ਼ਾਰ ਲਾਇਆ,
ਲਾਸਟ ਜਾਂ ਕਿੰਨੇ ਦਾ ਕਰਦਾ ਤੂੰ?
ਲਾਸਟ ਯਾਰ, ਪਰ ਥੱਲੇ ਬੜਾ ਤੁਰਿਆ ਫਿਰਦਾ।
ਉਹ ਚਾਲੀ ਮੰਗ ਕੇ ਪੈਂਤੀ ਆਦਾ।
ਮੈਂ ਤਾਂ ਚਾਲੀ ਮੰਗਦਾ ਸੀ।
ਮੰਗਣ ਤੋਂ ਭਲਾ
ਕਹਾਣੀ ਦੂਰ ਆ, ਮੈਂ ਤਾਂ ਹੀ ਕੈਮਰਾ
ਮੈਂ ਤਾਂ ਭਾਈ, ਮੈਂ ਕਿਹਾ ਯਾਰ ਲੈ
ਪੰਜਾਹ ਹਜ਼ਾਰ ਮੰਗ, ਤੇਰੀ ਚੀਜ਼ ਆ ਕਿ ਨਹੀਂ?
ਬਾਈ ਦਸ ਹਜ਼ਾਰ
ਐਂਡ ਹੀ ਕਰ ਦੇ।
ਬੱਤੀ ਦਾ ਦੇ ਦਾਂਗੇ ਯਾਰ।
ਇਹਨੇ ਹੋਣਾ ਨਹੀਂ।
ਹੋਣਾ ਨੀਗਾ।
ਇਹ ਯਾਰ ਰੋਜ਼ ਹੀ ਵੇ।
ਅੰਦਰ ਆਇਆ ਯਾਰ, ਜਾ ਯਾਰ ਭਰਾ।
ਥੱਲੇ ਆ ਜਾ ਥੱਲੇ।
ਉਹ ਨਹੀਂ ਹੁੰਦਾ ਯਾਰ।
ਖੜਦਾ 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 ਖੜਦਾ, ਕੋਈ ਨੀ, ਤੂੰ ਦੱਸ।
ਹੂੰ
ਨਹੀਂ ਬਾਈ, ਇੰਨੇ ਦਾ ਨਹੀਂ ਦੇਣਾ।
ਹੋਰ ਕਿੰਨੇ ਦਾ ਹੈ ਬਾਈ?
ਪੈਂਤੀ ਤੋਂ ਨਹੀਂ ਘੱਟਦੇ ਗਏ, ਹੁਣ ਬੱਤੀ ਕਹਿ।
ਵੀਹ ਦਾ ਦੇਣਾ, ਵੀਹ ਦਾ।
ਹੈ
ਹੋਰ ਹੱਥ ਨਾ ਬੰਨ ਭਰਾਵਾ।
ਪੰਜ ਦੇ ਤੇਰੇ ਮੇਰਾ ਪੰਦਰਾਂ ਵੀਹ ਦੇ ਚੀਜ਼ ਹੈ, ਵੀਹ ਦਾ ਤਾਂ ਆਪ ਨੂੰ ਨਹੀਂ ਆਇਆ ਇਹ।
ਲਿਆਂਦਾ ਤੂੰ ਇਹ
ਬਾਈ ਦਾ ਦੇਣਾ,
ਇਹ ਬੱਕਰਾ ਦਾ ਯਾਰ ਮੇਰਾ।
ਬਾਈ ਦਾ ਦੇ ਦੇ। ਉਹ ਮੂੰਹ ਤੇ ਸਾਡੇ ਨਹੀਂ ਕਰ ਲਾ ਬਾਪੂ।
ਨਹੀਂ ਬਾਪੂ, ਨਹੀਂ ਦੇਣਾ।
ਹੋਰ ਕਿੰਨੇ ਦੇਣਾ ਹੈ? ਪੱਚੀ ਹਜ਼ਾਰ ਦਾ ਪਕੜ ਦੇਣਾ
ਫੜ ਲਾ ਸਾਈ, ਹੋਰ ਚੰਗਾ ਰਹੇਗਾ। ਵੇਖ ਲਾ
ਹੈ?
ਹੁਣ ਕੀ ਇਰਾਦਾ?
ਕੋਈ ਗੱਲ ਨਹੀਂ, ਆਪਾਂ ਨੂੰ ਪੰਜ ਚਾਰ ਹਜ਼ਾਰ ਘੱਟ ਜੂ ਫਿਰ ਕੀ ਲੈ ਬੋਲ।
ਵੇਖ ਲਾ ਬਾਈ, ਤੈਨੂੰ ਤੇਰਾ ਇਹ ਤੇਰੇ ਵਾਧੇ ਜਾ ਤੂੰ ਜਾ ਯਾਰ।
ਹੁਣ ਦਾ ਰੇਟ ਆ ਵੀਰੇ, ਹੁਣ ਦਾ
ਹਾਂ ਸਹੀ ਗੱਲ ਆ। ਪੱਚੀ ਹਜ਼ਾਰ ਰੁਪਿਆ ਬਾਈ ਨੇ ਲਾਤਾ ਲੱਖੇ ਨੇ।
ਪੱਚੀ ਹਜ਼ਾਰ ਕਰ।
ਬਾਈ ਗਲਤੀ ਕਰ ਗਿਆ ਤੂੰ ਯਾਰ। ਲਓ ਵੀ ਆਹ ਬੱਕਰੀ ਲੈ ਮੁੰਡੇ ਗੱਡੀਆਂ ਵਾਲੇ। ਕਿਹੜਾ ਪਿੰਡ ਆਪਣਾ?
ਦੋਦਾ ਭੁੱਲ ਜਾਨਾ।
ਦੋਦਾ। ਉਹ ਯਾਰ ਭੁੱਲ ਜਾਈਦਾ ਬਾਈ। ਕੀ ਪੱਠ ਦਾ ਮੁੱਲ ਆ ਇਹਦਾ?
ਸਾਢੇ ਬਾਰਾਂ ਬਾਈ,
ਸਾਢੇ ਬਾਰਾਂ। ਗੱਬਣਾ
ਗੱਬਣ ਮਹੀਨੇ ਦੀ ਹੈ ਬਾਈ, ਬਣੀ ਹੈ।
ਠੀਕ ਆ,
ਹੋਰ ਬਾਈ ਕਿਵੇਂ?
ਤੇ ਪਰ ਖਾਲੀ ਕਰਕੇ ਦਿੰਦੇ ਆ।
ਖਾਲੀ ਕਰਕੇ ਦੇਣੀ ਹੈ ਬਾਈ ਆਪਾਂ।
ਲਓ ਵੀ ਖਾਲੀ ਕਰਕੇ ਦਿੰਦੇ ਆ ਬਾਈ, ਕਿਉਂਕਿ ਮਹੀਨੇ ਦੀ ਬਣੀ ਦਾ ਕੋਈ ਪਤਾ ਨਹੀਂ ਲੱਗਦਾ।
ਆ ਥੋੜੀ ਸਾਰਾ ਯਾਰੀ ਆਪ ਫਾਟ ਆ ਇੱਕ ਲੋਕਾ ਮੇਕ ਲੱਗ ਗਿਆ ਥੋੜੀ ਸੇ ਬਾਤ ਲੈ ਤੇ
ਠੀਕ ਆ ਠੀਕ ਆ, ਦੋ ਸੌ ਦੇ ਚੱਲ ਪਏ।
ਤਿੰਨ ਸੌ ਦੇ ਦਰ ਰੁਪਏ। ਇੱਕ ਮਿੰਟ ਆ ਗਏ ਬਾਈ।
ਉਹ ਬਾਈ ਮੋਟਰਸਾਈਕਲ ਕਰੋ ਪਾਸੇ।
ਬਸ ਮੈਂ ਕਹਿ ਦਾ
ਉਹ ਕਿੰਨੇ ਦਾ ਕਰਤਾ?
ਕੇਤਾਰੀ
ਕਿੰਨੇ ਦਾ? ਖੜ ਕੇ ਜਾ ਦੱਸ।
ਹਾਂ ਅਰੇ ਪਕਿਆ ਰੇ ਗੰਦਾ ਤਾਂ
ਕੋਈ ਨਹੀਂ ਕੋਈ ਨਹੀਂ। ਤੂੰ ਕੀ ਲਾਇਆ ਖਮਸ?
ਕੋਈ ਤੇ ਅਰੇ ਨਾ ਕਿ ਹੱਡੀ ਰਾਤ ਨੂੰ ਦਿੱਤੀ ਕਿ ਇਦੋਂ ਨਾ ਹੋਈ। ਹਾਂ ਬਾਰਾਂ ਦੀ
ਓ ਯਾਰ,
ਲਓ ਵੀ ਸਾਢੇ ਪੰਜ ਦੀ ਆਂਦਾ
ਬਾ ਤੂੰ ਹੀ ਦੱਸ ਦੇ ਬਾਈ,
ਤੂੰ ਮੈਨੂੰ ਦੱਸ ਦੇ, ਇਦੋਂ
ਪਾਉਣੀ
ਤੂੰ ਮੇਰੀ ਗੱਲ ਸੁਣ ਲੈ ਮੰਗੇ, ਮੇਰੀ
ਘੱਟ ਮੁੜ ਕੇ ਜੇ
ਸਾਢੇ ਪੰਜ ਦੀ ਆਈ ਆ ਤੇ
ਗੱਲ।
ਜੱਚ ਗਈ ਤਾਂ ਮੈਂ ਲੈ ਲੂੰਗਾ, ਠੀਕ ਆ?
ਛੇ ਦੀ ਆਂਦਾ ਪਾਉਣੀ ਆ ਬਾਈ। ਬਵੰਜਾ ਸੌ ਲਾਇਆ।
ਇੱਕ ਰੇਟ ਦੱਸ ਦੇ, ਇਦੋਂ ਘੱਟ ਨਹੀਂ ਦੇਣੀ।
ਗਿਆਰਾਂ ਦੀ ਮੈਂ ਹੁਣ ਵੀ
ਕੋਈ ਗੱਲ ਨੀ, ਤੂੰ ਮੈਨੂੰ ਤੂੰ ਮੈਨੂੰ ਦੱਸ ਦੇ ਵੀ ਇੱਥੋਂ ਤੱਕ ਦੇਣੀ ਹੈ, ਇਦੋਂ ਘੱਟ ਦੇਣੀ ਨਹੀਂ, ਸਹੁੰ ਪਾ ਦੇ।
ਓ ਬੱਲੇ ਬਾਈ। ਹੋਰ ਬਾਈ ਕੀ ਹਾਲ?
ਇੱਕੋ ਹੀ ਲੈ ਦਿਆਂ ਫਿਰ ਕੱਟ ਨਹੀਂ ਹੋਣਾ ਪੂਰੀ ਗੁੱਟੀ ਦੀ ਬਾਰੇ ਜਾ ਤੇਰੇ
ਨਹੀਂ ਕਰਦਾ।
ਉਹ
ਖਾਤਰ ਲੈ ਹੁਣ ਵੀ ਫਿਰ ਉਹੀ ਗੱਲ ਹੈ।
ਕਹਿ ਕੇ ਪੰਜ ਸੌ ਦੇਣਾ
ਠੀਕ ਆ ਜੀ, ਪੂਰੇ ਤਰਵੰਜਾ ਸੌ ਦੀ ਮੁਕਾਤੀ ਬਾਈ ਨੇ ਤੇ ਬਾਈ ਪਰਮ ਨੇ ਲੈ ਲਈ ਸੁਖਨੇ ਅਬਲੂ ਵਾਲੇ ਨੇ।
ਓਏ ਉਹਨਾਂ ਇੱਕ ਮਿੰਟ ਬਾਬਾ, ਕੋਈ ਨਹੀਂ। ਪਰਚੀ ਲੈ ਲੈਣੀ ਹੈ ਜੇ, ਪਰਚੀ ਲੈਣੀ ਹੈ।
ਹਾਂਜੀ, ਹੋ ਗਈ ਪੇਮੈਂਟ? ਚਲੋ ਜੀ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਲਿਖਾਈ ਨਹੀਂ
ਲਓ ਵੀ ਦੋਸਤੋ, ਸੌਦਾ ਹੋਈ ਜਾਂਦਾ ਇੱਕ।
ਉਹ ਕਰਾ ਦੂੰ ਲਿਖਾਈ, ਕੋਈ ਨਹੀਂ ਕਰਾ ਦੂੰਗਾ, ਕਰਾ ਦੂੰ, ਉਹ ਕਰਾ ਦੂੰ, ਕਰਾ ਦੂੰ ਲਿਖਾਈ, ਲਿਖਾਈ ਕਰਾ ਦੂੰ ਯਾਰ।
ਕੀ ਚੱਕਰ ਕਿੰਨਾ ਕੁ ਰਹਿ ਗਿਆ? ਆਹ ਕੀ ਚੱਕਰ ਰਹਿ ਗਿਆ? ਤੇਰੇ ਕੋਲੇ ਸੀ ਪੱਠ ਇਹ? ਕਿੰਨੇ ਪੈਸੇ ਮੰਗੇ ਸੀ ਤੂੰ?
ਆਹੋ,
ਪੰਜ ਹਜ਼ਾਰ ਮੰਗਿਆ, ਸਾਢੇ ਪੰਜ ਹਜ਼ਾਰ ਮੰਗਿਆ ਸੀਗਾ।
ਠੀਕ ਹੈ। ਤੇ ਬਾਈ ਆਪਣਾ ਪਿੰਡ ਕਿਹੜਾ ਜੀ? ਕੋਠੇ ਕੋਰ ਸਿੰਘ ਵਾਲੇ। ਤੇ ਤੁਸੀਂ ਲਈ ਹੈ ਬਾਈ ਕਿੰਨੇ ਦੀ?
ਸੈਂਤੀ ਸੌ ਦੀ ਲਿਖਾਈ ਅਸੀਂ ਕਰਾਉਣੀ ਆ ਦੋ।
ਸੈਂਤੀ ਸੌ ਦੀ ਲਈ ਜਾ।
ਠੀਕ ਆ, ਸੈਂਤੀ ਸੌ ਦੀ। ਲੈ ਵੀ ਸੈਂਤੀ ਸੌ ਦਾ ਸੌਦਾ ਹੋ ਗਿਆ, ਬਹੁਤ ਵਧੀਆ ਸੌਦਾ ਹੋਇਆ।
ਨਹੀਂ ਠੀਕ ਆ।
ਠੀਕ ਹੈ ਜੀ, ਕਰਾਓ ਲਿਖਾਈ ਬਾਈ। ਪੈਸੇ ਦੇਤੇ ਬਾਈ? ਬਸ ਆ ਗਏ ਪੈਸੇ, ਸਹੀ ਹੈ ਜੀ। ਠੀਕ ਹੈ, ਠੀਕ ਹੈ।
ਸੌਦੇ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਤੇਰੇ ਕਰਨਾ ਵਾਲਾ।
ਹਾਂ ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਜੀ।
ਚੈੱਕ।
ਲੈ ਬੱਕਰੇ ਤੇ ਵੀ ਨਗ ਪਤਾ ਹੁਣ ਕੋਈ ਐ ਨਹੀਂ ਕਹਿੰਦਾ।
ਲਓ ਬਈ,
ਆ ਲੈ, ਆ ਫੜ ਯਾਰ, ਆ ਲੈ।
ਇਹ ਲੈਂਦਾ ਲੋਨੇ ਕੱਲੀ ਕੱਲੀ ਆਪਾਂ ਉਹਨੇ ਸਾਡੇ ਉਹਨੇ ਤਿੰਨ ਰੁਪਏ ਤੈਨੂੰ ਲਾ ਦੇ, ਬੋਲਿਆ ਨਹੀਂ ਉਹ ਤੇਰੇ ਸਾਹਮਣੇ ਇੰਨੇ ਬੰਦੇ ਖੜੇ।
ਕੀ ਮੰਗਿਆ ਕੀ ਸੀ ਬਾਈ ਤੂੰ?
ਹੈਂ,
ਬਾਈ ਦਾ ਬਹੁਤ ਮੰਗੀ ਜਾਂਦਾ ਬਾਈ ਦਾ ਪੰਦਰਾਂ ਮੰਗਿਆ, ਤੇਰਾਂ ਨਹੀਂ ਤੇਰਾਂ ਮੰਗਿਆ, ਸਾਢੇ ਬਾਰਾਂ ਨੇ ਕਹੀ, ਬਾਰਾਂ ਨੇ ਕਹੀ ਜਾਂਦਾ।
ਕਿਹੜਾ ਪਿੰਡ? ਥਾਂਦੇ ਵਾਲਾ?
ਹਾਂ,
ਠੀਕ ਆ, ਦੇ ਦੇ ਫਿਰ, ਸਹੀ ਆ।
ਤੁੰਨ ਕੇ ਲਾ ਦੇ ਆਪਾਂ ਫੇਰ ਵੀ ਉਹਨੇ ਯਾਰ
ਪੁੱਛ ਪੁੱਛ ਲੈਣਾ ਮੈਂ, ਫੜ ਇਹਨੂੰ।
ਉਹ ਪੁੱਛਣ ਨੂੰ ਕੀ ਆ ਇਹਦਾ?
ਜਿਹੜਾ ਸਿੱਧੀ ਗੱਲ ਆ,
ਪੁੱਛ ਲੈਂਦੇ,
ਹਾਂ, ਸਹੀ ਗੱਲ ਆ।
ਇਹ ਗੱਲ ਕਹੀ ਵੀ ਤੂੰ ਕਿ ਮੈਨੂੰ ਦਸ ਲੱਗਦਾ, ਮੈਂ ਫੇਰ ਕਹਿੰਦਾ ਚੱਲ ਯਾਰ ਤੂੰ ਕਿੱਦਾਂ ਤੂੰ ਮਾਰਤਾ।
ਖੜ ਜਾ। ਆ ਫੜ ਮਾੜਾ, ਪੁੱਛ ਲੈ ਇਹਨੂੰ ਪਹਿਲਾਂ।
ਲਓ ਵੀ ਆਹ ਬੱਕਰੀ ਆ।
ਫੜੀ ਮਾੜਾ ਬੈਗ।
ਹਾਂ, ਹੁਣ ਉੱਥੇ ਬੜਾ ਮਹਿਣਾ ਜਾਂਦਾ ਉਹ ਕਰੀ।
ਉਹ ਕਿਉਂ ਭਜਾਉਣਾ ਗਾਹਕ, ਫੜਾ ਦੇ। ਮੈਂ ਰਾਇ ਨਹੀਂ ਕਦੇ ਮਾੜੀ ਦਿੱਤੀ ਕਿਸੇ ਨੂੰ।
ਹਾਂ, ਮਨ ਪੈਸੇ ਪੂਰੇ ਲੱਗ ਗਏ ਯਾਰ ਬਾਈ।
ਉਹ ਮੈਨੂੰ ਆਖੀ ਇਹਦਾ ਫੁੱਫੜਾ ਕੇ ਜਿਵੇਂ ਤੂੰ ਕਰ ਦੇਗਾ ਕਰਾ ਦੇ।
ਉਹ ਸੌ ਪਿੱਛੇ ਜਿਹੜੀ ਸੌ ਪਿੱਛੇ ਜਿਹੜੀ ਛੱਡੀ ਬੱਕਰੀ ਦੇ ਕੱਦ ਬੜੇ ਕਿੰਨੇ
ਉਹ ਲਿਆ ਦੇ ਹੋ ਗਈ ਯਾਰ, ਦੇ ਪੈਸੇ, ਦੇ ਪੈਸੇ।
ਹੋ ਗਈ, ਹੋ ਗਈ, ਲਿਆ ਗੇੜ ਪੈਸੇ।
ਲੈ ਬਸ
ਹਾਂ
ਲਿਖਾਈ ਕਰਾ ਦੇ ਇਹਦਾ।
ਆਏ
ਉਹ
ਉਹ
ਲਿਖਾਈ ਕਰਾਉਣੀ।
ਲਿਖਾਈ ਆਪ ਤੋਂ ਆਪਦੀ ਆ ਓਏ।
ਆਪੋ ਆਪਣੀ ਹੋ ਗਈ ਯਾਰ, ਮੈਂ ਕਾਹਦੇ ਤੇ ਸੌ ਪਿੱਛੇ ਮਰੀ ਜਾਂਦਾ।
ਲੈ ਲਿਖਾਈ ਆਪੋ ਆਪਣੀ।
ਸੌ ਪੰਜਾਹ ਪਿੱਛੇ ਥੋੜਾ ਤਾਂ
ਉਹ ਨਗਰ ਰੁਪਈਏ ਲਾ ਦੇ ਆਪਾਂ ਜਿਹੜੇ ਤੇਰੇ ਜਵਾਨ ਤੇ
ਉਹ ਤੇਰਾ ਡੈਡੀ ਦਾ ਕੀ ਇਹਨੇ ਫੁੱਫੜਾ ਜਿਵੇਂ ਮਰਜ਼ੀ ਕਰਾ ਦੇ ਹੈ।
ਨਿੱਕੀ ਜੀ ਬੱਕਰੀ ਆ, ਮੰਨ ਕੇ ਸਾਡੀ।
ਭਾਵੇਂ ਛੋਟੀ ਜਿਹੀ ਬੱਕਰੀ ਦੇ ਪੈਸੇ ਤੈਨੂੰ ਇੰਨੇ ਲਵਾ ਦੇ ਆ। ਲੈ ਵੀ, ਹਾਂਜੀ, ਹੋ ਗਿਆ, ਹੋ ਗਿਆ।
ਸੁਬਾਹ ਦਾ ਵੇਲਾ ਸੌ ਉਹਦੇ ਵੀ ਬੋਣੇ ਖਰਾਬ ਕਰਿਆ, ਮੇਰੀ ਵੀ ਕਰੀ ਜਾਂਦੇ, ਸਹੀ ਗੱਲ ਆ।
ਕਰ ਬੋਣੀ ਯਾਰ, ਉੱਤਰਲੇ ਤੇ ਤੇਰੀ ਵਿਕਦੀ ਆ।
ਲੈ ਬਈ
ਇੱਕ, ਦੋ, ਤਿੰਨ,
ਐ ਨੂੰ ਹੋ ਜਾ, ਐ ਨੂੰ ਦੇ।
ਹਾਂ ਹੋਇਆ।
ਚਾਰ, ਪੰਜ, ਛੇ, ਸੱਤ, ਅੱਠ, ਨੌ,
ਲਓ ਵੀ ਸੌਦਾ ਪੂਰੇ ਦਸ ਹਜ਼ਾਰ ਚ ਹੋ ਗਿਆ, ਲਿਖਾਈ ਆਪੋ ਆਪਣੀ। ਧੋਨੀ ਵਾਲਿਆਂ ਨੇ ਕਰ ਲਿਆ ਸੌਦਾ, ਮੇਹਰੇ ਵਾਲੇ ਵਾਲਿਆਂ ਨੇ ਤੇ ਮੁੰਡੇ ਆ ਥਾਂਦੇ ਵਾਲਿਆਂ ਨੂੰ
ਤੇ ਦਸ ਹਜ਼ਾਰ ਹੋ ਗਿਆ। ਨੋਟ ਨੋਟ ਨੂੰ ਕੋਣੇ ਦਾ ਕੱਲਾ ਕੱਲਾ ਹੁਣ ਟਨਕਾ ਲਾ।
ਤੇ ਛੋਟ ਕਰਦੇ ਹੁਣ ਸੌ ਰੁਪਏ।
ਬੱਕਰੀ ਵੇਚਣ ਆਏ ਆ ਜਿਹੜੇ।
ਹਾਂ, ਵੀਡੀਓ ਚੱਲੀ ਜਾਂਦੀ ਆ, ਠੀਕ ਆ, ਵੀਡੀਓ
ਛੋਟ ਨਹੀਂ, ਹੁਣ ਲਿਖਾਈ ਹੋ ਗਈ।
ਲਓ ਬੱਕਰੀ ਆ ਜਿਹਦਾ ਸੌਦਾ ਹੋਇਆ।
ਚੱਲੀ ਜਾਂਦੀ ਆ। ਤੇ ਆਪਦੀ ਮਿੱਤਰੋ ਹੁਣ ਨੋਟ ਨੂੰ ਕੋਣੇ ਦਾ ਟਨਕਾ ਲਾ ਦੇ ਚੰਗੀ ਤਰ੍ਹਾਂ ਪੂਰੇ ਤੇਰੇ।
ਚੱਲ।
ਬਿਲਕੁਲ ਬਿਲਕੁਲ।
ਹੈਲੋ, ਦਸ ਹਜ਼ਾਰ ਦੀ।
ਲਓ ਵੀ ਬਹੁਤ ਸ਼ਾਨਦਾਰ ਥਣਾ ਵਾਲੀ ਬੱਕਰੀ ਆ, ਲੱਖਾ ਛੱਤਿਆਣਾ।
ਐਡੇ ਐਡੇ ਥਾਣ ਹੁੰਦੇ ਆ ਚੂਚੇ ਜੀ।
ਸਹੀ
ਦੇਖਿਆ ਕੀ ਮੁੱਲ ਕੀਤਾ ਬਾਈ ਇਹਦਾ?
ਤਾਂ ਮੁੱਲ ਕੀਤਾ ਜੀ ਛੱਤੀ ਹਜ਼ਾਰ ਰੁਪਇਆ।
ਠੀਕ ਹੈ।
ਦੋ ਬੱਚੇ ਆ।
ਤੇ ਅੰਕਲ ਦਾ ਕਿਹੜਾ ਪਿੰਡ ਆ ਅੰਕਲ ਜੀ? ਸੂਰੇ ਵਾਲਾ ਹੀ ਆ।
ਹਾਂ, ਉਹਦਾ ਸਤਾਈ ਹਜ਼ਾਰ ਰੁਪਇਆ ਕੀਤਾ ਜੀ।
ਠੀਕ ਆ,
ਹਾਂ, ਬੱਕਰੀ ਬੱਕਰੀ ਦਾ ਮੁੱਲ ਆ।
ਬਿਲਕੁਲ ਬਿਲਕੁਲ, ਬਹੁਤ ਚੰਗੀ ਬੱਕਰੀ ਆ, ਸ਼ਾਨਦਾਰ ਬੱਕਰੀ ਆ, ਬਿਲਕੁਲ ਪਿਓਰ ਬੀਟਲ।
ਨੱਕ ਨਕੌੜੇ ਦੀ ਬਹੁਤ ਚੰਗੀ ਆ, ਨਵੇਂ ਦੰਦ ਆ ਜਮਾਂ।
ਠੀਕ ਹੈ ਜੀ।
ਖਾਈ ਇਹਨੂੰ ਫੜੀ ਬਾਬਾ ਮਾੜੀ ਬਈ ਤੂੰ ਫੜੀ।
ਕੰਮ ਮਾੜਾ ਯਾਰ।
हाँ भाई हम सही है,
ਕੀ ਗੱਲ ਹੋ ਗਈ?
हम खड़े हुए हैं।
ਕਿਹੜੀ ਬੱਕਰੀ ਦਾ ਸੌਦਾ ਹੋ ਗਿਆ?
ਇਹਦਾ ਨਿੱਕੇ ਜਿਹੇ ਬੱਚੇ ਦਾ ਹੁੰਦਾ ਯਾਰ।
हाँ खड़ी निक्की बता दस खून वाली बकरिया महीना ले रही है।
ਇੱਕ ਮਹੀਨਾ ਕੱਚੀ ਆ।
ਆ ਪੱਟ
हाँ एक महीना ले रही।
ਕੀ ਮੰਗਿਆ?
हमने बताया था ना दस हजार, इनने कह दी दस हजार, हमने साढ़े नौ।
ਠੀਕ ਹੈ। ਹਾਂ ਬਈ,
ਬਾਈ ਅਸੀਂ ਛੇ ਲਾਇਆ ਸੀ, ਸਾਢੇ ਛੇ ਲਾ ਮੈਂ ਪੰਜ ਸੌ ਹੋਰ ਪਾਤਾ।
ਮੈਂ ਛੇ ਲਾ, ਇਹਨੇ ਪੰਜ ਸੌ ਹੋਰ ਪਾਤਾ ਬਾਈ, ਮੈਂ ਨਹੀਂ ਬੋਲਿਆ। ਇਹਨੇ ਪੰਜ ਸੌ ਹੋਰ ਪਾਤਾ ਮੇਰੇ ਪਿੱਛੇ।
ਠੀਕ ਆ। ਤੂੰ ਲੈਣਾ ਬਾਈ?
ਹਾਂ ਪਾ ਲੈਣਾ।
ਹਾਂ,
ਬਾਈ ਬਲਦੇਵ ਲੈਂਦਾ। ਹਾਂ ਫੇਰ ਹੁਣ
ਇਹ ਗਾਰੰਟੀ ਹੈ ਸੂਨ ਦੀ, ਗੱਬਣ ਦੀ ਤੇ ਗੱਬਣ ਦੀ ਗਾਰੰਟੀ ਆ।
ਗਾਰੰਟੀ ਹੈ ਇਹਨਾਂ ਦੀ।
ਗੱਬਣ ਦੀ ਤਾਂ ਗਾਰੰਟੀ ਆ।
बकरिया तो वापस वापस दुगने रुपया
ਨਹੀਂ ਨਹੀਂ, ਹੈ ਤਾਂ ਗੱਬਣ ਹੀ,
ਬੰਦੇ ਨਹੀਂ ਬਲਾ ਕੁਛ ਹੋ ਜਾਏਗਾ ਬਾਈ।
वापस करें, दुगने दुगने रुपया वापस।
ਹਾਂ ਵੀ ਗੱਬਣ ਦੀ ਆ। ਹੋਰ ਬਾਈ ਕੀ ਹਾਲ ਆ?
ਉਹ ਤਾਂ ਦਿਸੀ ਜਾਂਦੀ ਆ, ਉਹ ਤਾਂ ਤੇਰੀ ਗਾਰੰਟੀ ਆ ਤਾਂ ਗਾਰੰਟੀ ਆ।
ਹਾਂ ਵੀ ਗੱਬਣ ਦੀ ਗਾਰੰਟੀ
ਦੇ ਦੇ ਢੰਗ ਨਾਲ ਫਿਰ,
ਇਹਨੇ ਗਾਰੰਟੀ ਵੀ ਨਹੀਂ ਲੈਣੀ ਸੀ, ਮੈਨੂੰ ਇਹ ਵੀ ਪਤਾ।
हाँ
ਫੋਨ ਵਾਲੀ ਕਰਕੇ ਕਹਿੰਦਾ ਦੁੱਗਣੇ ਵਾਪਸ।
हाँ दुगने वापस
ਫੇਰ ਤਾਂ ਪਤਾ ਹੀ ਆ।
ਸਹੀ ਹੈ, ਫਿਰ ਪੈਸੇ ਲੈ ਲਓ ਤੇ ਮੈਂ ਦੇ ਦੇ ਜੋ ਆਕਾ ਹੀ
ਬਾਈ ਭੂਮੇ
ਹਾਂ
ਦਿੱਤਾ ਬਾਈ ਨੇ।
गिनते पैसा
ਉਹਨੇ ਛੇ ਹਜ਼ਾਰ ਲਾਇਆ ਸੀ, ਠੀਕ ਆ, ਇਹਨੇ ਦਸ ਮੰਗਿਆ, ਇਹ ਕਹਿੰਦਾ ਨੌ,
ਠੀਕ ਆ। ਹਾਂ
साढ़े नौ।
ਸਾਢੇ ਨੌ, ਸਾਢੇ ਨੌ ਦੇ ਆ ਗਿਆ। ਨੌ ਤੇ ਸਾਢੇ ਨੌ 'ਚ ਤਾਂ ਕੋਈ ਫਰਕ, ਮੈਂ ਉਹਨੂੰ ਸਾਢੇ ਛੇ ਕਹਿਤਾ।
ਪੰਜ ਸੌ ਨੇ ਹੋਰ ਪਾਤਾ ਮੈਂ ਸਹੀ ਆ।
ਦੇ ਦੇ ਯਾਰ ਫਿਰ।
ਹਾਂ,
हमने पाँच सौ कम कर दे, हम उनको नहीं कही।
ਘੱਡੀ ਚੱਲ ਫਿਰ ਪੰਜ ਪੰਜ ਸੌ ਕਰਕੇ ਮੈਂ ਵਧੀ ਚੱਲੂਗਾ, ਜਿੱਥੇ ਸੰਨ ਰਲ ਕੇ ਲਾ ਲਾਂਗੇ ਫਿਰ।
ਹਾਂ ਲਾ ਲਓ ਫਿਰ। ਉਹ ਉਹ ਬਾਜੂ ਤੁਸੀਂ ਸੰਨ ਰਲਾਉਂਦੇ ਰਹਿ ਜਾਓ ਜੇ, ਉਹ ਬਾਜੂ ਉਹਦੇ ਨੂੰ ਤੁਸੀਂ ਸੰਨ ਰਲਾਉਂਦੇ ਰਹਿ ਜੇ।
ਮੈਂ ਨਹੀਂ ਭਾਈਦਾ, ਤੂੰ ਆ ਇੱਧਰ।
जाओ नौ हजार की ले जाओ, बस बात खत्म।
ਚੱਕ
ਇਹ ਤੇਰਾ ਮਨ ਹੈਗਾ ਦੇਂਦਾ ਸੱਤ ਦੀ ਦੇ ਪੂਰੇ ਦੀ ਨਾ ਬਸ ਫੇਰ ਨਹੀਂ।
हाँ साढ़े आठ की ले जाओ, जाओ। हाँ हाँ बोली पे साढ़े आठ की ले जाओ।
ਹੁਣ ਤਾਂ ਵੀ ਹੋ ਗਿਆ ਕੰਮ ਨੇੜੇ।
ਉਹ ਦੇ ਦੇ ਨਾ ਸੰਜੂ ਐਨ ਵਾਲਿਆ ਕਰ ਯਾਰ।
नहीं नहीं
ਆ ਯਾਰ ਬੱਕਰੀਆਂ ਨਹੀਂ ਵੇਖ ਲੈ, ਕੰਨ ਹੈ ਨਹੀਂ।
भले देख ली तुम देख ले, दीवे लाए हो दे दियो।
ਦੇ ਸੱਤ ਹਜ਼ਾਰ ਰੁਪਇਆ ਗਿਣ ਕੇ।
नहीं ऐसी पड़ेगी नहीं यार, देख मुल्ले
ਉਹ ਦੇ ਸੱਤ ਹਜ਼ਾਰ ਰੁਪਇਆ। ਠੀਕ ਆ ਭੈਣ ਚੋ, ਬਹੁਤ ਆ ਜਦੋਂ ਬੱਕਰੀ ਓਕੇ ਆ ਜਾਵਾਂ ਦੇ ਇੱਥੇ ਬੱਕਰੀ
हाँ अरे नहीं
ਉਹ ਦੇ ਦੇ, ਰਿਖੀ ਦੀ ਖਰੀਦੀ ਹੋਣੀ ਆ ਤੂੰ।
ਇਹ ਖਰੀਦੀ ਤਾਂ ਚਾਰ ਦੀ ਹੈ ਯਾਰ।
ਦੇ ਓਏ ਲਾ ਸੰਜੂ।
ਤੇਰੇ ਤੈਨੂੰ ਦੱਸਤੀ ਭਲੂਰੋ ਤਾਂ ਬਚ ਗਿਆ ਤੇਰੇ
ਲਿਖਾਈ ਆਪਦੀ ਆਪਦੀ।
यार मेरी बात सुन यार,
ਉਹ ਦਿਆ ਕਰੋ ਪਸ਼ੂ ਯਾਰ, ਨਾ ਰੜਕਿਆ ਨਾ ਕਰੋ, ਅੜਿਆ ਨਾ ਕਰੋ ਬਾਲਾ ਪਸ਼ੂ। ਹਾਂ ਬਾਈ,
साढ़े आठ की कह दी।
ਹੁਣ ਕਿੰਨਾ ਕਿਸਾਨ ਰਹਿ ਗਿਆ ਯਾਰ?
ਲਓ ਵੀ ਬਾਈ ਬਲਦੇਵ ਪੈਸੇ ਦੇ ਰਿਹਾ।
ਤੇਰੇ ਹੱਥ 'ਚ ਹੀ ਗਿਣ ਜੂਗਾ, ਬਹੁਤ ਤਿੱਖਾ ਬੰਦਾ। ਰੱਖ ਲਾ ਨਾ ਯਾਰ, ਚੌੜਾ ਕਾ ਧੋਨਾ
ਪੈਸੇ ਤਾਂ ਫੜ ਲੈ, ਗਿਣ ਤਾਂ ਲੈ, ਮੋੜ ਦੀ ਪੈਸੇ।
ਬਸ ਜਿਹੜੇ ਹੱਥ 'ਚ ਆ ਗਏ ਉਹ ਕਿਵੇਂ ਮੁੜ ਜਾਣਗੇ?
ਹੁਣ ਨਹੀਂ ਮੁੜਦੇ ਯਾਰ।
ਲੈ ਜਾ ਬਾਈ ਬੱਕਰੀ ਖੋਲ ਕੇ ਭੱਜ।
ਲੈ ਜਾ।
ਨਾ ਨਾ ਅਬ ਰੁਕ ਜਾ ਭਾਈ, ਨਾ ਯਾਰ, ਅਰੇ ਰੁਕੋ ਤਾਂ ਵੈਸੇ ਜਬ
ਖੁਸ਼ ਹੋ ਜੀ ਹੁਣ।
ਇਹ ਗਲਤ ਗਿਣੀ ਹਾਂ ਗਿਣ ਦੁਬਾਰੇ।
ਬਸ
ਗਲਤ ਆ
ਰੱਖ ਲਾ ਯਾਰ, ਨਾ ਐ ਕਰ।
ਚੱਲ ਆ ਜਾ ਬਾ, ਕੱਚੀ ਗੱਲ ਲੈਂਦੇ ਹੋਰ ਬਾਹਰ ਹਨਾ ਬਈ, ਐਵੇਂ ਰੌਲਾ ਜਿਹਾ ਪਾਈ ਜਾਂਦਾ। ਦਸ ਮੰਗਿਆ ਸੱਤ ਲਾਤਾ ਬਾਈ, ਠੀਕ ਆ, ਠੀਕ ਆ ਯਾਰ।
ਪੈਸੇ ਤਾਂ ਬਹੁਤ ਲਾਤੇ ਯਾਰ। ਭੱਜ ਨਾ ਹੁਣ। ਹਾਂ ਹਾਂ ਪੰਜ ਸੌ ਮੈਂ ਉਹਨਾਂ ਤੋਂ ਪੁੱਛਿਆ, ਉਹਨਾਂ ਤੋਂ ਮੈਂ ਪੁੱਛਿਆ, ਤੂੰ ਹੀ ਆਖਿਆ ਜਾਇਜ਼ ਕਰ ਦੇ।
ਜਾਇਜ਼ ਫਿਰ ਹੋਇਆ ਨਹੀਂ ਨਾ।
ਓ ਯਾਰ ਐ ਨਾ ਕਰ ਅੰਕਲ ਯਾਰ।
ਇੱਕ ਮਿੰਟ, ਚੱਲ ਤੇਰੇ ਮਗਰ ਨਹੀਂ ਲਾ ਲਾ। ਅੱਠ ਤੇ ਪੰਜ, ਮੇਰਾ ਤਿੰਨ ਹਜ਼ਾਰ ਮੂਹਰੇ, ਉਹ ਮੇਰੇ ਤੋਂ ਪਿੱਛੇ ਚੱਲ।
ਮੇਰੀ ਗੱਲ ਤਾਂ ਸੁਣ ਲਾ ਬਾਪੂ, ਉਹਨਾਂ ਦੇ ਸਾਢੇ ਪੰਜ ਦਾ ਚੱਲਦਾ ਸੀਗਾ ਅਖੀਰ, ਸਾਢੇ ਪੰਜ ਦਾ ਚੱਲਦਾ ਸੀ ਉਹਨਾਂ ਦੇ।
ਕੋਈ ਗੱਲ ਨਹੀਂ।
ਆਪਾਂ ਛੇ ਦਾ ਕਰਤਾ।
ਆ ਗੱਲਾਂ ਲੈਂਦੇ।
ਉਹ ਲੂਲਾ ਹੋਰ ਯਾਰ।
ਅੱਛਾ, ਕੌਣ ਲੈਂਦਾ ਬਾਈ?
ਆ ਬਾਈ ਲੈਂਦੇ ਯਾਰ।
ਤੁਸੀਂ
ਬਾਈਆਂ ਨੇ ਛੇ ਕਹਿੰਦਾ ਬਾਈ, ਅੱਠ ਕਹਿੰਦਾ ਸੀ।
ਯਾਰ ਮੈਂ ਤਾਂ ਇੱਕ ਮਿੰਟ, ਮੈਂ ਕਿਹਾ ਵੀ ਮੈਂ ਅੱਠ ਦਾ ਲੈਣਾ ਬੱਕਰਾ, ਗੱਲ ਸੁਣ ਲਈ। ਇਹ ਬਾਈ ਮੈਨੂੰ ਪੰਜ ਕਹਿੰਦੇ ਸੀ, ਉਹ ਆ ਗਿਆ ਨਾ ਕੀ ਆ, ਮੈਂ ਐ ਕਹਿੰਦਾ ਮੈਂ ਜਾਇਜ਼।
ਮੈਨੂੰ ਆਖਿਆ ਜਿੰਨੇ ਦੇ ਲੈ।
ਉਹਨੇ ਛੇ ਕਹਿੰਦਾ, ਮੈਂ ਅੱਠ ਕਹਿੰਦਾ।
ਮੈਂ ਇੱਕੇ ਵਾਰੀ ਪਾ ਦੇ ਜਿਹੜੇ ਪਾਉਣੇ ਸੀ ਫਿਰ ਹੁਣ।
ਜਾਂਦਾ ਨੂੰ ਪਤਾ ਯਾਰ, ਮੰਡੀਆਂ ਦੇ ਜਾਂਦਾ ਨੂੰ
ਉਰੇ ਕਰ, ਉਰੇ ਕਰ।
ਇਹ ਤੋਂ ਲਾਉਣਾ ਸੀ।
ਨਾ ਕਰਾਈ, ਲਿਖਾਈ ਕਰਾ ਦੇਣਗੇ ਬਾਈ।
ਲਿਖਾਈ ਤਾਂ ਮੈਂ ਕਰਾ ਦੂੰਗਾ।
ਉਹ ਬਾਪੂ ਵੇਚਣ ਵਾਲੀ ਗੱਲ ਕਰਿਆ ਕਰ ਯਾਰ, ਲਿਖਾਈ ਦਾ
ਉਹ ਚੱਲ ਫਰੜੀ ਕਾਦੀ ਆ।
ਦੇ ਦੇ।
ਕੀ ਆਣਾ ਤੂੰ?
ਨਾ ਭੱਜ ਹੋਣਾ।
ਪਝੱਤਰ ਸੌ ਦਾ ਬਾਬਾ।
ਸਾਢੇ ਛੇ ਦਾ ਦਵਾ ਦੇਣਾ, ਪੁੱਛਿਆ ਨਹੀਂ ਬਾਈਆਂ ਦਾ, ਹੈਰਾ ਦਾ ਤਾਂ ਵੇਖ।
ਜਾ ਯਾਰ।
ਮੈਂ ਕੱਚੇ ਕਰ ਦੇਣਾ ਕੰਮ।
ਕੱਚਾ ਕਰ ਕੇ ਕੱਚਾ ਇਹਨੇ ਹੱਲਿਆ ਹੀ ਨਹੀਂ ਆ ਵੀ ਇਹਦੇ ਹੈ ਇਹਦੇ।
ਹੋਰ ਯਾਰ।
ਉਹ ਕੋਈ ਗੱਲ ਨਹੀਂ ਬਾਈ, ਕੁਛ
ਤੇਰੀ ਮਰਜ਼ੀ ਆ ਬਾਈ।
ਹੈ
ਆਉਣ, ਮੈਂ ਕਿਹਾ ਉਹ ਤੇਰੀ ਮਰਜ਼ੀ ਆ ਬਾਈ ਆਪਾਂ।
ਕਿਹੜੀ ਦਾ?
ਉਹਦਾ ਕਾਲੀ ਦਾ।
ਹਾਂ, ਕੀ ਹੋਇਆ, ਕੀ ਮੰਗਿਆ?
ਮੇਰੀ ਸੁਣ ਲੈ ਗੱਲ, ਹੁਣ ਮੈਂ ਪੂਰਾ ਚਾਰ ਹੀ।
ਨਹੀਂ ਨਹੀਂ ਹੋਣੀ ਕੰਮ ਪਹਿਲਾਂ ਬਾਪੂ ਕਰੜਾ ਲਿਆ, ਕਰੜਾ ਲਿਆ ਤੇਰੇ ਦਲਾਲ ਨੇ ਸੌਦਾ ਕਰਾਇਆ, ਜਾ ਕੇ ਪੁੱਛ ਲਓ ਯਾਰ। ਮੰਨ ਲੈ ਆਪਣੇ।
ਕਿਹੜੀ ਪਾਠਾ ਯਾਰ?
ਬੱਕਰੀ ਆਪਾਂ ਲਈ ਹੁਣੇ ਇੱਥੋਂ ਆਹ ਟਰਾਲੀ ਵਾਲਾ ਤੋਂ ਲੈ ਕੇ ਆਦੀ ਤੜਕੇ ਤੇਰੇ ਨੇ ਕਿੰਨੇ ਪੈਸੇ ਮੰਗੇ ਉਹਨਾਂ ਤੋਂ।
ਠੀਕ ਆ।
ਉਹਨਾਂ ਦਾ ਸੌਦਾ ਕਰਕੇ ਹੁਣ।
ਮੂਰਤਰ ਕੀ ਪੱਠ, ਬੱਕੀ ਨੂੰ ਜ਼ਿਆਦਾ ਚੰਗੀ ਪੱਠ ਆ।
ਉਹ ਪਰਲੀ ਪੱਠ।
ਹਾਂ,
ਆਪਾਂ ਤਾਂ ਖਰੀਦੀ ਮਰ ਗਿਆ ਬੰਦੇ ਦੇ ਰੱਖਣੀ ਹੈ।
ਹੂੰ, ਕੀ ਲਾਇਆ ਬਾਈ ਨੇ?
ਚਾਰ ਹਜ਼ਾਰ ਰੁਪਇਆ, ਪੈਂਹਠ ਸੌ ਰੁਪਇਆ ਇਹਨਾਂ ਨੂੰ ਕਿਹਾ ਮੈਂ।
ਪੱਠ ਤਾਂ ਚੰਗੀ ਆ ਬਾਈ ਤੇ, ਪਰ ਰੇਟ ਜਾਇਜ਼ ਜਾਇਜ਼ ਤੁਸੀਂ ਕਰ ਲਓ ਸੈੱਟ।
ਤੇਰੇ ਯਾਰ ਸੌਦਾ ਕਰਾਉਂਦਾ ਉਹਦੀ ਜਾੜੋ, ਆਪਾਂ ਤਾਂ ਪਤਾ ਨਹੀਂ ਮੁੜ ਕੇ ਬੱਕਰੀ।
ਇੱਧਰ ਆ ਜੱਗੀ।
ਜੱਗੀ ਆਓ ਯਾਰ ਇਧਰ।
ਉਹ ਜੱਗੀ ਪਾਸੇ ਰੱਖਿਆ ਕਰੋ।
ਭਰਜਾਈ ਬੇਨੀਆਂ ਭਰਾ।
ਤਾਂ ਹੀ ਤਾਂ।
ਹਾਂ।
ਮੋੜਿਆ ਐਵੇਂ ਚੌੜਾ ਹੋਈ ਜਾਂਦਾ, ਜਾ ਫੜਾ ਸੀ।
ਹਾਂ ਨਹੀਂ ਨਹੀਂ
ਸਾਡੇ ਰਵਾਜੀ ਕਰਤੀ।
ਅਰੇ ਯਾਰ ਪੰਤਾਲੀ ਸੌ ਦੀ ਕਰਤੀ,
ਉਹ ਰੱਖ ਲਾ ਯਾਰ।
ਨਹੀਂ ਭਾਈ,
ਚੱਲ ਪਰੇ ਹੋ ਗਈ ਯਾਰ,
ਉਹ ਰੱਖ ਲਾ ਨੋਨੀ ਓਏ।
ਨਹੀਂ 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 ਭਾਈ,
ਜਾ ਹੋ ਗਈ ਫੜ।
ਉਹ ਕਰਨੇ ਗਰੀਬ ਬੰਦਾ ਨੇ ਸਾਹਮਣੇ
ਓਏ ਆ
ਉਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਤੁਸੀਂ
ਜਿਹੜੇ ਦਾ ਉਹਨਾਂ ਦਿੰਦਾ ਆਪਾਂ ਤੱਕ ਨਹੀਂ ਉਹਨਾਂ ਬੱਕਰੀ ਨਹੀਂ ਮੁੜ ਕੇ ਵਿਕਣੀ।
ਪੰਤਾਲੀ ਸੌ ਦੀ ਕਰਤੀ
ਹੁਣ ਕਿਵੇਂ ਕਿਤੇ ਲਿਖਾਈ ਦਾ
ਓਏ ਆ ਮੂਹਰੋਂ ਬੀੜੀ ਖੜਾ।
ਲਿਖਾਈ ਦਾ ਆਪਦੀ ਆਪਦੀ ਹੈ। ਠੀਕ ਆ।
ਆ ਮੈਂ ਕੋਲੇ ਬੰਦੇ ਖੜੇ ਨੇ, ਕੋਲੇ ਸੌਦਾ ਕਿਤੇ ਮੈਂ ਕਿਹੜੇ ਹਿਸਾਬ ਨਾਲ ਮੁੜ ਕੇ ਵਿੱਚੋਂ ਵਿੱਚੋਂ ਪਾਠ ਲਾ ਕੇ ਜਦੋਂ ਬੱਕਰੀ ਮੁੜ ਕੇ ਨਹੀਂ ਮੇਰੇ ਤੋਂ ਇੰਨੇ ਦੀ
ਓਏ ਤਾਂ ਕੀ ਆ ਹੁਣ ਫਿਰ?
ਉਹ ਖਮਸ ਦੀ ਕਰਦੇ
ਵਿਕਣੀ, ਕਿਹੜੇ ਹਿਸਾਬ ਨਾਲ ਮੈਂ
ਉਹ ਲੈ ਯਾਰ, ਲਿਖਾਈ ਕਰਾ ਦੇਣਗੇ ਬਾਈ, ਜਾ ਰੱਖ।
ਹੈ। ਅੱਛਾ ਤੂੰ ਲੈਣੀ ਆ, ਮੈਂ ਆਖਿਆ ਕਿਤੇ।
ਲਿਖਾਈ ਕਰਾ ਦੇਣਗੇ, ਸੌ ਪਿੱਛੇ ਮਰੀ ਜਾਂਦਾ।
ਕੰਮ ਦੀ ਹੋ ਗਈ
ਅੱਛਾ ਅੱਛਾ,
ਆ ਮੁੜ ਕੇ ਬੱਕਰੀ ਆਪਾਂ ਕਿੱਥੇ ਵੇਚਣੀ?
ਉਹਨੇ ਬਾਕੀ ਪੱਟ ਤਾਂ ਚੰਗੀ ਆ ਊਂ।
ਅੱਠ ਮੋਰ ਤਰ ਗਈ ਯਾਰ, ਬੱਕੀ
ਹਾਂ
ਥੋੜਾ ਯਾਰ ਦਿਮਾਗ ਥੋੜਾ ਯਾਰ ਤਾਂ ਮੈਨੂੰ ਆਪ ਨੂੰ ਵੜ ਗਿਆ ਤੇ ਮੁੜ ਕੇ ਮੈਂ ਬੱਕਰੀ ਕਿੱਥੇ ਵੇਚੂ?
ਨੂੰ ਜਿਆਦਾ ਚੰਗੀ ਆ ਬੱਟ। ਐਵੇਂ ਤੋਂ ਹੀ ਫਿਰਦਾ, ਐਵੇਂ ਮਗਰ ਮਗਰ ਖਿੱਚੀ ਫਿਰਦਾ ਯਾਰ।
ਐਵੇਂ ਨਾ ਮਗਰ ਲਾਈ ਫਿਰ ਯਾਰ, ਪਤਾ ਗੱਲ ਕੀ ਆ, ਮੁੜ ਕੇ ਉਹ ਜਿਹੜੀ ਉਹਦੇ ਭਲੂਣਾ ਬੱਕਰੀ ਲੈਂਦੀ, ਉਹ ਚੀਜ਼ ਦੀ ਯਾਰ, ਉਹਦੀ ਪੱਠ ਤੇ ਮੈਂ ਉਹ ਉਹਦੀ ਉਹਦੀ ਕਦਰੀ ਤਾਂ ਜਾਂਦੀ ਆ।
ਉਹ ਲੈ ਜਾ, ਚੰਗੀ ਆ ਭੱਲਿਆ, ਇਹ ਹੁਣੇ ਵਿਕਣੀ ਆ ਪੱਠ।
ਇਹ ਹੁਣ ਦੇਸੀ ਬੱਕਰੀ ਤੋਰ ਤਾਂ ਕਿੱਥੇ?
ਓਰੇ ਆਏ ਓਏ ਬੁੱਟਾਂ ਵਾਲੇ, ਜਾਂ ਲਿਖਾਈ ਕਰਾ ਲਾਂਗੇ ਪੰਤਾਲੀ ਦੀ, ਚੌੜਾ ਹੋਈ ਜਾਂਦਾ, ਚੱਲ ਪਰੇ
ਉਹ ਨਹੀਂ ਯਾਰ,
ਨਹੀਂ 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 ਯਾਰ, ਨਹੀਂ ਨਹੀਂ ਬਾਪੂ,
ਜਾ ਹੋ ਗਈ ਯਾਰ, ਲੈ ਲਿਖਾਈ ਕਰਾ ਲੈ ਯਾਰ ਪੰਤਾਲੀ ਦੀ, ਉਹਨੇ ਫੜਾ ਸਾਈ। ਉਹ ਦੇ ਦੇ ਹੁਣ, ਹੁਣ ਮਾਰੀ ਜਾਂਦਾ ਹੁਣ।
ਨਹੀਂ ਭਾਈ ਯਾਰ,
ਉਹ ਕਿੰਨੇ ਗਿਆ?
ਹੁਣ ਕੀ ਆ
ਨਹੀਂ ਯਾਰ,
ਕਿੰਨੇ ਗਿਆ ਵੀ? ਉਹ ਪੂਰਾ ਦੇ, ਪੂਰਾ ਹੀ ਦੇ ਦੇ ਜਾ।
ਪੰਤਾਲੀ ਲਿਖਾਈ ਕਰੀ ਯਾਰ। ਉਹ ਨਹੀਂ ਹੁੰਦੀ, ਉਹ ਚੱਲਦਾ ਨਹੀਂ।
ਉਹ ਲਿਖਾਈ ਇਹ ਕਰਾ ਦੇਣਗੇ ਪੰਜ ਚੋਂ ਯਾਰ।
ਚੱਲ ਠੀਕ
ਨਹੀਂ ਯਾਰ, ਕੰਮ ਕਰਦਾ ਯਾਰ।
ਹੈਂ, ਉਹ ਪੰਜ ਚੋਂ ਲਿਖਾਈ ਆ।
ਤੂੰ ਫੜ।
ਨਹੀਂ ਸਾਫ ਜਿਹੜਾ ਮਰ ਗਿਆ।
ਉਹ ਨਹੀਂ ਪਾਉਂਦਾ ਓਏ, ਤੂੰ ਪੜ ਛੱਡ ਦੇ, ਪੜ ਛੱਡ ਦੇ ਯਾਰ, ਲਿਖਾਈ ਆਪੀ ਕਰਾ ਲੈ, ਛੱਡ ਦੇ। ਉਹ ਨਹੀਂ ਪਾਉਂਦਾ, ਕੁਛ ਵੀ ਨਹੀਂ ਪਾਉਂਦਾ ਮੈਂ ਤਾਂ ਪੱਟ।
ਚੱਲ ਕੋਈ ਗੱਲ ਨੀ, ਰਹਿਣ ਦੇ ਆਪਣੇ ਕੋਲ, ਚੱਲ ਹਾਏ ਰਹਿਣ ਦੇ।
ਕਿਵੇਂ ਕਰਤੀ?
ਪੰਤਾਲੀ ਸੌ ਹੀ ਬਾਈ ਲਿਖਾਈ ਇਹਨਾਂ ਦੀ ਆ। ਨਹੀਂ ਨਹੀਂ, ਦੋਨਾਂ ਪਾਸਿਆਂ ਦੀ ਆ।
ਦੋਵੇਂ ਪਾਸੋਂ ਤੇਰੀ ਆਖਿਆ
ਪੰਜ ਦੀ ਨਹੀਂ ਕਰੀ ਤੈਨੂੰ, ਪੰਤਾਲੀ ਦੀ ਕਰੀ, ਲਿਖਾਈ ਤੂੰ ਕਰਾਉਣੀ ਆ ਜਿਹੜੀ ਗੱਲ ਆ।
ਯਾਰ ਰੱਖ ਲਾ ਹੁਣ ਤਾਂ ਤੈਨੂੰ ਇਦਾਂ
ਜੈ ਕਰਿਆ ਭਰਾ ਦਾ
ਜੈ ਜਾ ਜਾਵਾਂ, ਮੇਰੇ ਆਖੇ ਲੱਗ ਜਾ ਪੱਠ, ਇੱਥੇ ਨਫੇ ਨਾਲ ਵੇਚ ਦਿਆਂਗੇ।
ਹਾਂ ਵੀ ਯਾਰ, ਕਹਿ ਮੈਂ ਮੰਨ ਗਿਆ, ਮੈਨੂੰ ਆਪ ਨੂੰ ਮੁੜ ਕੇ
ਮਾਨ ਕਰਦਾ ਤੇਰਾ ਮਾਨ ਭੱਲਿਆ ਲੈ ਜਾ, ਇੱਥੇ ਵੇਚ।
ਹਾਂ ਇੱਥੇ ਵੇਚਾਂਗੇ ਨਫੇ ਨਾਲ,
ਹਾਂ, ਇੱਥੇ ਹੀ ਵੇਚਾਂਗੇ ਨਾਲ
ਇਹ ਹੁਣ ਬੰਦੇ ਬੱਕਰੀ ਮੰਨਣੀ ਪਈ ਇਹਨਾਂ ਦੀ, ਮੈਨੂੰ ਬੱਕਰੀ
ਗਿਣ ਪੈਸੇ ਆ ਜਾ।
ਹਜ਼ਾਰ ਨਾ ਹੁਣੇ ਇੱਥੇ ਹੀ।
ਸਹੀ ਸਹੀ,
ਇਹ ਮੈਂ ਲੈ ਕੇ ਤੇ ਡੰਗਰ ਪਹਿਲੇ ਬਹੁਤ ਮਹਿੰਗੇ ਚੱਕੇ ਸੀ ਉਹਦੇ।
ਉਹ ਡਰ ਡਰ ਕੇ ਪੈਸੇ ਕੱਢੀਆਂ, ਸੱਤ ਹਜ਼ਾਰ ਦੀ ਪੱਠ ਵੇਚ ਦੂੰ, ਫੇਰ ਵੇਖੀ ਤੂੰ ਟਰਾਈ ਦਾ।
ਆਹੋ ਇੱਥੇ ਤੇਰੀ ਨਫੇ ਨਾਲ ਵੇਚ ਦੇਣੀ ਆ।
ਹਾਂ, ਫੇਰ ਵੇਖੀ ਛਾਲਾਂ ਮਾਰਦਾ।
ਪੂਰੇ ਗਿਣੇ ਮਿਣੇ ਪੈਸੇ ਲੱਗੇ ਆ, ਨਫਾ ਉੱਤੇ ਪਿਆ ਤੇਰਾ। ਜੇ ਤੂੰ ਪਾਸੇ ਨਾ ਤਾਂ ਉੱਤੋਂ ਠਾਹ ਦੇਣੇ ਸਾਈ ਆਉਂਦੀ ਤੇਰੇ ਸਾਹਮਣਿਓਂ। ਸਹੀ ਗੱਲ ਆ।
ਦੋ ਹਜ਼ਾਰ ਰੁਪਇਆ ਲੱਗਣਾ ਪਈ ਉਹਦਾ।
ਗਿਣ ਲਾ, ਐਨ ਮੂੰਹ ਕਰ ਲਾ। ਲਓ ਵੀ ਪੈਸੇ ਪੰਤਾਲੀ ਸੌ ਠੀਕ ਆ, ਲਿਖਾਈ ਦਿਓ।
ਪੰਤਾਲੀ ਸੌ।
ਹਾਂ ਠੀਕ ਆ, ਤੁਸੀਂ ਕਰਾਉਣੀ ਲਿਖਾਈ।
ਹੋ ਗਈ ਬਾਈ,
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸੌਦਾ।
ਠੀਕ ਆ ਬਾਈ ਭੋਮਿਆ।